ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਪੰਜਾਬ ਦੇ ਇਤਿਹਾਸਿਕ ਉਸ ਸ਼ਹਿਰ ਦੀ, ਜਿਸ ਸ਼ਹਿਰ ਵਿੱਚ ਮੁਗਲ ਬਾਦਸ਼ਾਹ ਅਕਬਰ ਦੀ ਤਾਜਪੋਸ਼ੀ ਹੋਈ ਸੀ। ਪਰ ਹੈਰਾਨੀ ਦੀ ਗੱਲ ਇੱਥੇ ਇਹ ਹੈ ਕਿ ਨੱਬੇ ਪਰਸੈਂਟ ਪੰਜਾਬੀ ਇਸ ਸ਼ਹਿਰ ਨੂੰ ਜਾਣਦੇ ਨਹੀਂ ਹਨ। ਇਹ ਸ਼ਹਿਰ ਕਿੱਥੇ ਵਸਿਆ ਹੋਇਆ ਹੈ, ਨੱਬੇ ਪਰਸੈਂਟ ਪੰਜਾਬੀਆਂ ਨੂੰ ਪਤਾ ਹੀ ਨਹੀਂ ਹੈ। ਇਸ ਸ਼ਹਿਰ ਦਾ ਤਖਤ ਦਿੱਲੀ ਦੇ ਤਖਤਾਂ ਨੂੰ ਮਾਤ ਪਾਉਂਦਾ ਸੀ ਤੇ ਕਿੰਨੀ ਕੁ ਵਾਰ ਹੀ ਇਹ ਖਤਮ ਹੋ ਕੇ ਵਸਿਆ ਹੋਇਆ ਸ਼ਹਿਰ ਹੈ ਜੀ। ਮੈਂ ਗੱਲ ਕਰਦਾ ਪਿਆ ਜੀ ਪੰਜਾਬ ਦੇ ਇਤਿਹਾਸਿਕ ਸ਼ਹਿਰ ਕਲਾਨੌਰ ਸ਼ਹਿਰ ਦੀ। ਕਈਆਂ ਨੇ ਤਾਂ ਇਸ ਸ਼ਹਿਰ ਦਾ ਨਾਮ ਅੱਜ ਪਹਿਲੀ ਵਾਰ ਸੁਣਿਆ ਹੋਵੇਗਾ, ਪਰ ਜਿਹੜੇ ਲੋਕ ਉਸ ਦੇ ਨਜ਼ਦੀਕ ਰਹਿੰਦੇ ਹਨ ਉਹਨਾਂ ਨੂੰ ਇਸ ਸ਼ਹਿਰ ਦਾ ਪਤਾ ਹੈ। ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਾਂਗਾ ਕਲਾਨੌਰ ਸ਼ਹਿਰ ਦਾ ਇਤਿਹਾਸ। ਸੋ ਵੀਡੀਓ ਦੇ ਲਾਸਟ ਤੱਕ ਜਰੂਰ ਬਣੇ ਰਹੋ ਜੀ। ਮੇਰਾ ਨਾਮ ਹੈ gursewak singh, ਤੁਸੀਂ ਦੇਖ ਰਹੇ ਹੋ gursewak singh vlog। Mahabharat ਦੇ ਸਮੇਂ ਤੇ ਇੱਕ ਬਹੁਤ ਵੱਡਾ ਮਹਾਨ ਯੋਧਾ ਤੀਰਬਾਜ਼ ਹੋਇਆ ਜੀ ਅਰਜਨ। ਅਰਜਨ ਦੇ ਹੀ ਰਾਜਵੰਸ਼ ਦੇ ਵਿੱਚ ਅੱਗੇ ਜਾ ਕੇ ਰਾਜਾ ਹੋਇਆ ਹੈ ਜਨਮੇਜਾ, ਤੇ ਰਾਜੇ ਜਨਮੇਜੇ ਦੇ ਭਰਾ ਨੇਕੀ ਰਾਓ ਨੇ ਸੱਤਵੀਂ ਸਦੀ ਦੇ ਵਿੱਚ ਇਸ ਜਗ੍ਹਾ ਤੇ ਇੱਕ ਨਗਰ ਵਸਾਇਆ ਸੀ। ਪਰ ਇਹ ਨਗਰ ਜ਼ਿਆਦਾ ਚਿਰ ਨਹੀਂ ਵਸਿਆ, ਇੱਕ ਵਾਰੀ ਇਹ ਨਗਰ ਉੱਜੜ ਗਿਆ, ਖਤਮ ਹੋ ਗਿਆ ਸੀ। ਤੇ ਫਿਰ ਕੁਝ ਸਦੀਆਂ ਬਾਅਦ ਇਸ ਜਗ੍ਹਾ ਤੇ ਦੱਖਣੀ bharat ਵੱਲੋਂ ਦੋ ਰਾਜਪੂਤਾਂ ਦੇ ਵੰਸ਼ ਵਿੱਚੋਂ ਭਰਾ ਆਉਂਦੇ ਹਨ, ਕੱਲਾ ਤੇ ਨੌਰਾ। ਤੇ ਇਸ ਜਗ੍ਹਾ ਤੇ ਆਣ ਕੇ ਉਹਨਾਂ ਨੇ ਆਪਣਾ ਡੇਰਾ ਲਾਇਆ ਸੀ ਤੇ ਇੱਥੇ ਉਹਨਾਂ ਨੇ ਇੱਕ ਛੋਟਾ ਜਿਹਾ ਨਗਰ ਵਸਾਇਆ। ਇਸ ਜਗ੍ਹਾ ਤੇ ਰਹਿਣ ਲੱਗ ਪਏ ਤੇ ਉਸ ਤੋਂ ਬਾਅਦ ਉਹਨਾਂ ਨੇ ਆਪਣੇ ਆਸ-ਪਾਸ ਦੇ ਇਲਾਕੇ ਵੀ ਆਪਣੇ ਅਧੀਨ ਕਰ ਲਏ ਸੀ ਤੇ ਇਸ ਨਗਰ ਨੂੰ ਆਪਣੇ ਰਾਜ ਦੀ ਰਾਜਧਾਨੀ ਬਣਾਇਆ ਸੀ। ਤੇ ਇਸ ਸ਼ਹਿਰ ਦਾ ਨਾਮ ਉਹਨਾਂ ਨੇ ਆਪਣੇ ਨਾਮ ਤੇ ਹੀ ਰੱਖਿਆ ਸੀ, ਕਲਾਨੌਰ। ਪਹਿਲਾਂ ਇਸ ਦਾ ਨਾਮ ਕਲਾਨੌਰ ਸੀ, ਹੌਲੀ ਹੌਲੀ ਇਹ ਬਾਅਦ ਵਿੱਚ ਕਲਾਨੌਰ ਬਣ ਗਿਆ। ਪੁਰਾਣੇ ਸਮਿਆਂ ਦੀ ਇੱਕ ਕਹਾਵਤ ਹੈ ਕਿ ਜਿਸ ਨੇ ਨਹੀਂ ਦੇਖਿਆ ਲਾਹੌਰ, ਉਹ ਦੇਖੇ ਕਲਾਨੌਰ। ਸੋਲ੍ਹਵੀਂ ਸਦੀ ਵਿੱਚ bharat ਦਾ ਮੁਗਲ ਬਾਦਸ਼ਾਹ ਅਕਬਰ, ਜਿਸ ਦਾ ਜਨਮ ਸਿੰਧ ਦੇ ਇਲਾਕੇ ਅਮਰਕੋਟ ਨਗਰ ਵਿੱਚ ਹੋਇਆ ਸੀ, ਤੇ ਅਕਬਰ ਕਲਾਨੌਰ ਦੇ ਨੇੜੇ ਪੈਂਦੇ ਪਿੰਡ ਬਹਿਰਾਮਪੁਰ ਦੇ ਵਿੱਚ ਆਪਣੇ ਮਾਮੇ ਦੇ ਕੋਲ ਰਹਿੰਦਾ ਸੀ। ਅਤੇ ਫਿਰ ਸੋਲ੍ਹਵੀਂ ਸਦੀ ਦੇ ਵਿੱਚ ਜਦੋਂ ਅਕਬਰ ਦੇ ਪਿਤਾ ਹਮਾਯੂੰ ਦੀ ਮੌਤ ਦਿੱਲੀ ਦੇ ਵਿੱਚ ਹੋ ਗਈ, ਉਸ ਸਮੇਂ ਅਕਬਰ ਦੀ ਉਮਰ ਕਰੀਬ ਤੇਰਾਂ ਸਾਲ ਤਿੰਨ ਮਹੀਨੇ ਸੀ। ਤੇ ਉਸ ਸਮੇਂ ਦਿੱਲੀ ਦੇ ਰਾਜ ਨੂੰ ਲੈ ਕੇ ਪੂਰੇ bharat ਵਿੱਚ ਹਫੜਾ ਦਫੜੀ ਮਚ ਗਈ ਸੀ। ਤਾਂ ਉਸ ਸਮੇਂ ਅਕਬਰ ਦੇ ਸੈਨਾਪਤੀ ਬੈਰਾਮ ਖਾਨ ਨੇ ਕਿਸੇ ਬਗਾਵਤ ਦੇ ਡਰ ਤੋਂ ਦਿੱਲੀ ਜਾਣ ਦੀ ਬਜਾਏ ਜਲਦਬਾਜ਼ੀ ਵਿੱਚ ਕਲਾਨੌਰ ਵਿੱਚ ਹੀ ਅੱਠ ਫੁੱਟ ਲੰਮਾ ਤੇ ਤਿੰਨ ਫੁੱਟ ਚੌੜਾ ਇੱਕ ਥੜਾ ਬਣਵਾਇਆ ਤੇ ਉਸ ਦੇ ਉੱਪਰ ਚੌਦਾਂ ਫਰਵਰੀ ਪੰਦਰਾਂ ਸੌ ਛਪੰਜਾ ਈਸਵੀ ਨੂੰ ਅਕਬਰ ਬਾਦਸ਼ਾਹ ਦੀ ਤਾਜਪੋਸ਼ੀ ਸਮੇਂ ਦੇ ਰੀਤੀ ਰਿਵਾਜਾਂ ਦੇ ਨਾਲ ਕੀਤੀ ਗਈ ਤੇ ਅਕਬਰ ਨੂੰ bharat ਦਾ ਅਗਲਾ ਬਾਦਸ਼ਾਹ ਐਲਾਨ ਕਰ ਦਿੱਤਾ ਗਿਆ। ਜਿੰਨਾ ਚਿਰ ਅਕਬਰ ਬਾਦਸ਼ਾਹ ਕਲਾਨੌਰ ਦੇ ਵਿੱਚ ਰਿਹਾ ਸੀ ਦਿੱਲੀ ਜਾਣ ਤੋਂ ਪਹਿਲਾਂ, ਓਨਾ ਚਿਰ bharat ਦੀ ਰਾਜਧਾਨੀ ਕਲਾਨੌਰ ਰਹੀ।
ਉਸ ਸਮੇਂ ਕਲਾਨੌਰ ਸ਼ਹਿਰ ਦੇ ਵਿੱਚ ਅਕਬਰ ਬਾਦਸ਼ਾਹ ਨੇ ਬਹੁਤ ਮਹਿਲ ਤੇ ਤੇ ਬਾਗ ਬਗੀਚੇ ਵੀ ਬਣਵਾਏ ਸਨ। ਸਤਾਰਾਂ ਸੌ ਇਕਹੱਤਰ ਈਸਵੀ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀਆਂ ਨੇ ਸਰਹੰਦ ਫਤਿਹ ਕਰਨ ਤੋਂ ਬਾਅਦ ਕਲਾਨੌਰ ਸ਼ਹਿਰ ਦੇ ਉੱਪਰ ਧਾਵਾ ਬੋਲਿਆ ਸੀ ਤੇ ਇੱਥੋਂ ਦੇ ਮੁਗਲ ਹਾਕਮ ਸ਼ਹਿਬਾਜ਼ ਖਾਨ ਨੂੰ ਹਰਾ ਕੇ ਕਲਾਨੌਰ ਨੂੰ ਆਪਣੇ ਅਧੀਨ ਕਰ ਲਿਆ ਸੀ ਬਾਬਾ ਬੰਦਾ ਸਿੰਘ ਬਹਾਦਰ ਜੀਆਂ ਨੇ। ਤੇ ਉਸ ਸਮੇਂ ਇਸ ਸ਼ਹਿਰ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀਆਂ ਨੇ ਕਈ ਖੂਹ ਵੀ ਬਣਵਾਏ ਸਨ। ਅਠਾਰਵੀਂ ਸਦੀ ਦੇ ਵਿੱਚ ਮਿਸਲ ਕਾਲ ਦੇ ਸਮੇਂ ਇਹ ਸ਼ਹਿਰ ਕਨ੍ਹਈਆ ਮਿਸਲ ਦੇ ਅਧੀਨ ਆਉਂਦਾ ਸੀ ਤੇ ਕਲਾਨੌਰ ਸ਼ਹਿਰ ਕਨ੍ਹਈਆ ਮਿਸਲ ਦੀ ਰਾਜਧਾਨੀ ਹੁੰਦਾ ਸੀ। ਕਨ੍ਹਈਆ ਮਿਸਲ ਦੇ ਸਰਦਾਰ ਜੈਮਲ ਸਿੰਘ ਦੀ ਧੀ ਚੰਦ ਕੌਰ ਦਾ ਵਿਆਹ ਮਹਾਰਾਜਾ ਰਣਜੀਤ ਸਿੰਘ ਜੀਆਂ ਦੇ ਪੁੱਤਰ ਮਹਾਰਾਜਾ ਖੜਕ ਸਿੰਘ ਨਾਲ ਹੋਇਆ ਸੀ। ਕਲਾਨੌਰ ਸ਼ਹਿਰ ਦੀਆਂ ਕਈ ਇਮਾਰਤਾਂ ਹੜ੍ਹਾਂ ਦੇ ਪਾਣੀ ਨਾਲ ਢਹਿ ਢੇਰੀ ਹੋ ਗਈਆਂ ਸਨ। ਜੋ ਸ਼ਾਹੀ ਇਮਾਰਤਾਂ ਕਲਾਨੌਰ ਸ਼ਹਿਰ ਵਿੱਚ ਬਚੀਆਂ ਸਨ ਤਾਂ ਉਹਨਾਂ ਨੂੰ ਅੰਗਰੇਜ਼ ਹਕੂਮਤ ਨੇ ਅਠਾਰਾਂ ਸੌ ਚੁਰਾਸੀ ਈਸਵੀ ਦੇ ਜਦੋਂ ਅੰਮ੍ਰਿਤਸਰ ਪਠਾਨਕੋਟ ਰੇਲਵੇ ਲਾਈਨ ਵਿਛਾਈ ਗਈ ਸੀ ਤਾਂ ਅੰਗਰੇਜ਼ਾਂ ਨੇ ਸਾਰੀਆਂ ਇਮਾਰਤਾਂ ਦੀਆਂ ਇੱਟਾਂ ਖਤਮ ਕਰ ਦਿੱਤੀਆਂ ਸਨ। ਮਤਲਬ ਉਹ ਚਾਹੁੰਦੇ ਸੀ ਕਿ ਇਹ ਇਤਿਹਾਸ ਅੱਗੇ ਤੱਕ ਵਧੇ ਹੀ ਨਾ। ਅੰਗਰੇਜ਼ਾਂ ਨੇ ਇੱਥੇ ਹੀ ਸਾਰਾ ਕੁਝ ਦਫਨ ਕਰ ਦਿੱਤਾ ਸੀ। ਕਲਾਨੌਰ ਸ਼ਹਿਰ ਅੱਜ ਕੱਲ੍ਹ ਗੁਰਦਾਸਪੁਰ ਜ਼ਿਲ੍ਹੇ ਦੀ ਤਹਿਸੀਲ ਹੈ। ਇਹ ਸੀ ਕਲਾਨੌਰ ਸ਼ਹਿਰ ਦਾ ਇਤਿਹਾਸ। ਕੀ ਤੁਹਾਨੂੰ ਇਸ ਇਤਿਹਾਸ ਦਾ ਪਹਿਲਾਂ ਪਤਾ ਸੀ? ਕਮੈਂਟ ਕਰਕੇ ਜਰੂਰ ਦੱਸਿਓ। ਤੇ ਤੁਸੀਂ ਹੋਰ ਕਿਸ ਸ਼ਹਿਰ ਦਾ ਇਤਿਹਾਸ ਜਾਣਨਾ ਚਾਹੁੰਦੇ ਹੋ, ਇਸ ਨੂੰ ਵੀ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਅੱਗੇ ਤੱਕ ਹੋਰਾਂ ਨੂੰ ਵੀ ਸ਼ੇਅਰ ਜਰੂਰ ਕਰਿਓ ਜੀ। ਮਿਲਦੇ ਆ ਤੁਹਾਨੂੰ ਇੱਕ ਹੋਰ ਨਵੇਂ ਸ਼ਹਿਰ ਦੇ ਇਤਿਹਾਸਿਕ ਜਾਣਕਾਰੀ ਦੀ ਵੀਡੀਓ ਦੇ ਵਿੱਚ। ਧੰਨਵਾਦ।